ਉਹ ਹਰੇਕ ਥਾਂ ਤੇ ਜਾ ਕੇ ਚਪਕਾ ਦਿੰਦਾ ਸੀ। ਇੱਕ ਜਹਾਜ਼ ਦੇ ਅਗਵਾ ਵਾਲੀ, ਜਦੋਂ ਇੰਦਰਾ ਗਾਂਧੀ ਨੂੰ ਜੇਲ੍ਹ ਹੋਈ ਆ, ਉਦੋਂ ਪਾਂਡੇ ਭਰਾਵਾਂ ਨੇ ਜਹਾਜ਼ ਅਗਵਾ ਕੀਤਾ, ਠੀਕ ਹੈ, ਪਾਣੀਆਂ ਦੀ ਗੱਲ ਸੀ। ਹਾਲਾਂਕਿ ਸਟੇਟ ਦੇ ਕੰਟਰੀ ਦੇ ਵਿੱਚ ਜਿਹੜੇ ਮਸਲੇ ਹੁੰਦੇ ਆ, ਉਹ ਇੱਦਾਂ ਨਜਿੱਠ ਜਾਂਦੇ ਆ। ਉਹ ਕਿਸੇ ਬੰਦੇ ਵੱਲੋਂ ਸੈਂਟਰ ਨੂੰ ਧਮਕੀ ਦੇ ਕੇ ਮਸਲਾ ਨਜਿੱਠਣੇ ਵਾਲਾ ਸੀ। ਜਿਹੜੀ ਮੌਕੇ ਦੀ ਸਰਕਾਰ ਆ, ਜਦੋਂ ਜਦੋਂ ਹੁਣ ਦੇਖੋ, ਪਿੰਡ ਦੇ ਵਿੱਚ ਕੋਈ ਬੰਦਾ ਤੁਹਾਡੇ, ਉਹ ਇਕੱਲਾ ਆ, ਇਕੱਲਾ ਮੁੰਡਾ ਆ, ਠੀਕ ਹੈ, ਉਹਦੇ ਉਹ ਕੋਲ ਡੇਢ ਸੌ ਏਕੜ ਜ਼ਮੀਨ ਆ, ਠੀਕ ਹੈ। ਹੁਣ ਭਲਕੇ ਨੂੰ ਕੋਈ ਸਬੱਬ ਬਣਦਾ ਇੱਦਾਂ, ਉਹਦੇ ਆਪਣੇ ਤਿੰਨ ਬੱਚੇ ਆ ਮੰਨ ਲਓ, ਉਹਦੇ ਵਿੱਚੋਂ ਦਸ ਏਕੜ ਜ਼ਮੀਨ ਉਹ ਵੇਚ ਦਿੰਦਾ। ਹੁਣ ਜਿਹੜੇ ਤਿੰਨ ਬੱਚੇ ਆ, ਉਹਨਾਂ ਦੇ ਹਿੱਸੇ ਕਿੰਨੀ ਆਊਗੀ? ਡੇਢ ਸੌ ਨੂੰ ਤਿੰਨਾਂ ਹਿੱਸਿਆਂ 'ਚ ਵੰਡਿਆ ਜਾਊਗਾ ਜਾਂ ਇੱਕ ਸੌ ਚਾਲੀ ਚਾਲੀ ਏਕੜ ਨੂੰ? ਕਿਉਂਕਿ ਦਸ ਵੇਚ ਚੁੱਕਾ ਉਹ ਨਾ। ਹੁਣ ਜੇ ਉਹਨਾਂ ਦੀ ਚੌਥੀ ਪੰਜਵੀਂ ਜਿਹੜੀ ਦੂਜੀ ਜਿਹੜੇ ਜਿਹੜੇ ਤਿੰਨ ਬੱਚੇ ਆ, ਉਹਨਾਂ ਨੇ ਫਿਰ ਇੱਕ ਇੱਕ ਬੰਦੇ ਨੇ ਇੱਕ ਨੇ ਆਪਣੀ ਪੂਰੀ ਸਾਂਭ ਰੱਖੀ ਆ, ਦੂਜੇ ਨੇ ਵੀਹ ਏਕੜ ਵੇਚ ਦਿੱਤੀ। ਹੁਣ ਜਿਹਨੂੰ ਜਿਹਨੂੰ ਚਾਲੀ ਪੰਤਾਲੀ ਏਕੜ ਆਈ ਸੀ, ਉਹ ਚੋਂ ਵੀਹ ਵੇਚ ਦਿੱਤੀ ਆ, ਉਹਦੇ ਗਾਹਾਂ ਦੋ ਤਿੰਨ ਜਿੰਨੇ ਵੀ ਬੱਚੇ ਹੋਣ, ਉਹਨੂੰ ਵੀਹਾਂ ਚੋਂ ਹਿੱਸਾ ਮਿਲਣਾ ਨਾ। ਜੇ ਉਸ ਵੇਲੇ ਕਲੇਸ਼ ਪਾ ਲਵੇ ਉਹ ਤੇ ਬਾਕੀਆਂ ਕੋਲ ਪੰਜਾਹ ਪੰਜਾਹ ਏਕੜ ਆ, ਮੇਰੇ ਕੋਲ ਸਾਡੇ ਕੋਲ ਵੀਹ ਏਕੜ ਬਚੀ ਆ, ਅਗਲੇ ਕਹੂਗੇ ਨਾ ਵੀ ਜਿਹੜੇ ਉਸ ਵੇਲੇ ਤੇਰੇ ਬਜ਼ੁਰਗ ਸੀ, ਉਹਨਾਂ ਨੇ ਫੈਸਲਾ ਕੀਤਾ। ਹੁਣ ਜੇ ਪੰਜਾਬ ਸਟੇਟ ਦੀ ਗੱਲ ਕਰਦੇ ਆ, ਜਿਹੜੀ ਸਰਕਾਰ ਚੁਣੀ ਜਾਂਦੀ ਆ, ਉਹਦਾ ਅਧਿਕਾਰ ਖੇਤਰ ਆ। ਉਹ ਜੇ ਗਿਵ ਐਂਡ ਟੇਕ ਕਰਦੇ ਆ, ਜਿੰਨੇ ਮੁੱਖ ਮੰਤਰੀ ਪੰਜਾਬ ਦੇ ਸਿੱਖੇ ਹੋਏ ਆ ਨਾ, ਜੇ ਉਹਨਾਂ ਦੇ ਉਹਨਾਂ ਦੇ ਗਲ ਤੇ ਗੂਠਾ ਤੁਸੀਂ ਇਸ ਕਰਕੇ ਰੱਖਦੇ ਵੀ ਕਾਂਗਰਸ ਨੇ ਕੀਤਾ, ਕਾਂਗਰਸ ਨੇ ਕੀਤਾ। ਪਹਿਲੇ ਦੋ ਢਾਈ ਸਾਲ ਤਿੰਨ ਸਾਲ ਭਿੰਡਰਾਂ ਵਾਲਾ ਵੀ ਕਾਂਗਰਸ ਦੀ ਹੀ ਸਪੋਰਟ ਕਰਦਾ ਰਿਹਾ, ਅਕਾਲੀਆਂ ਨੂੰ ਗਲਤ ਕਹਿੰਦਾ। ਦਮਦਮੀ ਟਕਸਾਲ ਅਕਾਲੀਆਂ ਨੂੰ ਗਲਤ ਕਹਿੰਦੀ ਰਹੀ ਆ। ਜਦੋਂ ਭਿੰਡਰਾਂ ਵਾਲੇ ਨੇ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਦੇ Emm Pee ਦੀ ਸਪੋਰਟ ਕੀਤੀ ਆ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੇਲੇ ਅਕਾਲੀ ਦਲ ਦਾ ਵਿਰੋਧ ਕਰਕੇ ਕਾਂਗਰਸ ਦੇ ਹੱਕ ਵਿੱਚ ਭੁਗਤਿਆ, ਉਦੋਂ ਕਾਂਗਰਸ, ਉਹ ਤੋਂ ਪਹਿਲਾਂ ਕਾਂਗਰਸ ਪੰਜਾਬ ਦਾ ਪਾਣੀ ਲੁੱਟ ਚੁੱਕੀ ਸੀ। ਜਦੋਂ ਭਿੰਡਰਾਂ ਵਾਲੇ ਨੂੰ ਗਿਆਨੀ ਜੈਲ Singh ਛਡਵਾ ਰਿਹਾ ਸੀ, ਉਹ ਤੋਂ ਪਹਿਲਾਂ ਪੰਜਾਬ ਦਾ ਪਾਣੀ ਲੁੱਟਿਆ ਜਾ ਚੁੱਕਾ ਸੀ। ਇਹਦਾ ਮਤਲਬ ਜੇ ਉਹ ਇਹਨਾਂ ਦੀ ਰਿਲੇਸ਼ਨਸ਼ਿਪ ਠੀਕ ਰਹਿੰਦੀ, ਫਿਰ ਪਾਣੀਆਂ ਦਾ ਕੋਈ ਮਸਲਾ ਨਹੀਂ ਸੀ। ਜੇ ਵਿਗੜੀ ਆ ਉਹ, ਫਿਰ ਫਿਰ ਉਹ ਮਸਲੇ ਉੱਠ ਖੜੇ।
ਹੁਣ ਤੁਸੀਂ ਜਿਹੜੀ ਆਪਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਸੀ ਵੀ ਜੇ ਉਹ ਇੱਕ ਬੰਦਾ ਜਿਹਦੇ ਕੋਲ ਡੇਢ ਸੌ ਏਕੜ ਜ਼ਮੀਨ ਹੈ, ਉਹਦੀ ਤੀਜੀ ਚੌਥੀ ਪੀੜ੍ਹੀ ਜਿਹਦੇ ਕੋਲ ਮੰਨ ਲਓ ਵੀਹ ਏਕੜ ਬਚ ਗਈ, ਉਹਦੀ ਸਿਆਣਪ ਤਾਂ ਤਾਂ ਮੰਨੀ ਜਾਣੀ ਆ ਵੀ ਜਿੰਨੇ ਉਹਦੇ ਕੋਲ ਜ਼ਮੀਨ ਹੈਗੀ ਆ ਉਹਨੂੰ ਵੇਚ ਕੇ ਕੋਈ ਸ਼ੋਰੂਮ ਲਵੇ, ਕੋਈ ਬਿਜ਼ਨਸ ਖੋਲ੍ਹੇ ਜਾਂ ਉਹਦੇ 'ਤੇ ਖੇਤੀ ਕਰੇ, ਉਹਨੂੰ ਵਧਾਵੇ ਉਹ, ਫਿਰ ਉਹਨੂੰ ਮੰਨਿਆ ਜਾਣਾ ਵੀ ਵਧੀਆ। ਜੇ ਉਹ ਇਹ ਸਾਰੀ ਉਮਰ ਇਹ ਰੌਲਾ ਪਾਈ ਜਾਵੇ ਵੀ ਲੁੱਟ ਲਿਆ ਸਾਨੂੰ, ਸਾਡੇ ਦਾਦੇ ਦੀ ਜ਼ਮੀਨ ਸੀ ਜੀ, ਕਬਜ਼ਾ ਕਰ ਲਿਆ, ਉਹ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਉਹਨੂੰ ਗੱਲਾਂ 'ਚ ਲੈ ਕੇ ਕੋਈ ਖਰੀਦ ਗਿਆ। ਹੁਣ ਜੇ ਜਿਹੜੀ ਜ਼ਮੀਨ ਦਾ ਭਾਅ ਅੱਜ ਆ, ਉਹ ਹੁਣ ਅੱਜ ਵੀ ਪੰਜਾਬ ਦੇ ਕਿਸਾਨ ਜਿਹੜੀ ਪੱਟੀ ਪੜ੍ਹਾਈ ਜਾਂਦੀ ਆ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀਆਂ ਗੱਲਾਂ ਲੋਕਾਂ ਨੂੰ ਕਹੀਆਂ ਜਾ ਰਹੀਆਂ ਸੀ, ਅੱਜ ਹੁਣ ਜਿੱਥੇ ਪੰਜਾਬ 'ਚੋਂ ਸੜਕਾਂ ਨਿਕਲ ਰਹੀਆਂ ਉਹਦੇ ਲਾਗੇ ਤਿੰਨ ਗੁਣਾ ਭਾਅ ਦੇ ਰਹੀ, ਤੀਹ ਏਕੜ ਦੀ ਤੀਹ ਲੱਖ ਦੀ ਏਕੜ ਆ ਜੀ, ਤੇ ਸਰਕਾਰ ਨੱਬੇ ਲੱਖ ਦੇ ਰਹੀ ਆ। ਤਾਂ ਜਿਹੜੇ ਦੋ ਹਜ਼ਾਰ ਵੀਹ 'ਚ ਉੱਥੇ ਦਿੱਲੀ ਮੋਰਚਾ ਲਾ ਕੇ ਬੈਠੇ ਸੀ, ਜਿੰਨੇ ਬਾਹਰ New Zealand ਆਸਟ੍ਰੇਲੀਆ ਨਾਲ ਲੋਕ ਮੁਲਕਾਂ 'ਚ ਬੈਠੇ ਲੋਕ ਰੌਲਾ ਪਾਉਂਦੇ ਸੀ, ਕੀ ਉਹਨਾਂ 'ਚੋਂ ਨਹੀਂ ਵੇਚੀ ਕਿਸੇ ਨੇ? ਜ਼ਿਆਦੇ ਪੈਸਿਆਂ ਦੇ ਵਿੱਚ ਨਹੀਂ ਵੇਚੀ, ਕਹਿ ਦਿੱਤਾ ਵੀ ਨਹੀਂ ਮਾਂ ਆ ਮੇਰੀ, ਮੈਂ ਨਹੀਂ ਵੇਚਣੀ। ਹੁਣ ਜੇ ਕਿਤੇ ਕੋਈ ਵੱਡਾ ਵੱਡੀ ਰੋਡ ਨਿਕਲ ਰਹੀ ਹੈ, ਸੜਕ ਨਿਕਲ ਰਹੀ ਆ, ਉਹਦਾ ਮਤਲਬ ਉਹਦੇ ਉੱਥੇ ਬਿਜ਼ੀ ਹੋਊਗਾ ਉਹ, ਜਿਹੜੀ ਜ਼ਮੀਨ ਅਕਵਾਇਰ ਕਰ ਲਈ ਉਹ ਹੋ ਗਈ, ਜਿਹੜੀ ਕੰਢੇ 'ਤੇ ਜ਼ਮੀਨ ਆ ਗਈ, ਨੇੜੇ ਨੇੜੇ ਆ ਗਈ, ਉਹਦੀ ਕੀਮਤ ਕਿੰਨੀ ਵਧਣੀ ਆ? ਓਬਵੀਅਸ ਹੈ ਨਾ ਵੀ ਜੇ ਇੰਡਸਟਰੀ ਹੋਵੇ, ਜਿੰਨੇ ਜੇ ਦਸ ਏਕੜ ਜ਼ਮੀਨ ਦੇ ਵਿੱਚ ਦਸਾਂ ਸਾਲਾਂ 'ਚ ਜਿੰਨੀ ਫਸਲ ਹੋਣੀ ਆ, ਉਹਦੇ ਮੁਕਾਬਲੇ 'ਤੇ ਜੇ ਤੁਸੀਂ ਕਹੋ ਵੀ ਮੰਨ ਲਓ ਟੋਇਟਾ ਕਾਰ ਵਾਲੇ ਉੱਥੇ ਫੈਕਟਰੀ ਲਾ ਲੈਣ ਜਾ ਕੇ ਆਪਣੀ, ਉਹਦੇ ਤੋਂ ਜਿੰਨੀ ਆਮਦਨ ਹੋਣੀ ਆ। ਇੰਡਸਟਰੀ ਤਾਂ ਆਪਣੇ ਆਪ ਦੇ ਵਿੱਚ ਪਤਾ ਹੀ ਆ ਨਾ ਸਾਨੂੰ, ਨਹੀਂ ਤਾਂ ਪਿੰਡ ਅਮੀਰ ਹੋਣੇ ਚਾਹੀਦੇ ਸੀ ਸ਼ਹਿਰਾਂ ਦੇ ਨਾਲੋਂ। ਪਰ ਲੋਕਾਂ ਨੂੰ ਪੱਟੀ ਕਿੱਦਾਂ ਦੀ ਪੜ੍ਹਾਈ ਜਾਂਦੀ ਆ? ਲੀਡਰ ਆ ਜਿਹੜੇ, ਜਿਹੜੀ ਆਪਾਂ ਗੱਲ ਕਰਦੇ ਸੀ ਵੀ ਅੰਦੋਲਨ ਵੇਲੇ ਲੀਡਰ ਰੋਡੇ ਹੋਣੀ ਆ, ਚਾਹੇ ਕੋਈ ਵੀ ਲੀਡਰ ਆਪ ਆਪਣਾ ਕਦੇ ਨੁਕਸਾਨ ਨਹੀਂ ਕਰਾਉਂਦੇ। ਹਾਂ, ਉਹ ਜਿਹੜੇ ਲੁੱਚੇ ਕਿਸਮ ਦੇ ਬੰਦੇ ਹੁੰਦੇ ਆ, ਲੜਾਕੂ ਕਿਸਮ ਦੇ, ਫਰਸਟ੍ਰੇਸ਼ਨ ਦੇ ਭਰੇ ਹੋਏ ਬੰਦੇ, ਕਿਸੇ ਨਾ ਕਿਸੇ ਦੀ ਗੁੱਸਾ ਲੈ ਕੇ ਬੈਠੇ ਹੁੰਦੇ ਆ। ਮੈਨੂੰ ਫਿਲਮ ਦਾ ਨਹੀਂ ਨਾਂ ਚੇਤੇ, ਉਹ ਚਿਰ ਹੋ ਗਿਆ ਦੇਖੀ ਨੂੰ, ਤਾਪਸੀ ਪੰਨੂ ਦੀ ਫਿਲਮ ਆ, ਉਹਦੇ ਵਿੱਚ ਏਜੰਸੀ ਦੇ ਲਈ ਖਰੀਦਦੇ ਆ ਉਹਨੂੰ, ਮੁਸਲਮਾਨ ਕੁੜੀ ਹੁੰਦੀ ਆ, ਉਹਦੇ ਬਾਪ ਦਾ ਕਤਲ ਹੋਇਆ ਹੁੰਦਾ, ਜਿਹੜਾ ਬੰਦਾ ਉਹਨੂੰ ਚੱਕਦਾ ਆ, ਪਿਕ ਕਰਦਾ ਆ, ਉਹ ਉਹ ਦੇਖਦਾ ਵੀ ਰਾਹ ਦੇ ਵਿੱਚ, ਕਿਉਂਕਿ ਉਹ ਕਰਾਟੇ ਵੀ ਜਾਣਦੀ ਆ, ਲੜਦੀ ਆ, ਗੁੱਸੇ ਨਾਲ ਭਰੀ ਹੋਈ ਆ, ਉਹਨੂੰ ਚੱਕ ਕੇ ਟ੍ਰੇਨਡ ਕਰਦੇ ਆ।
ਉਹ ਜਿਹੜੀ ਤਿੰਨ ਸੌ ਸੱਤਰ ਆਰਟੀਕਲ ਵਾਲੀ ਮੂਵੀ ਆ, ਉਹਦੇ ਵਿੱਚ ਵੀ ਕੁੜੀ ਆ ਜਿਹੜੀ, ਉਹਦਾ ਪਿਛੋਕੜ ਦੇਖ ਲਿਓ, ਉਹਦੇ ਬਾਪ ਦਾ ਕਤਲ ਹੋਇਆ ਹੈ। ਤੇ ਦੂਜੇ ਪਾਸੇ ਜਿਹੜੇ ਜਿਹੜੇ ਐਜੀਟੇਸ਼ਨ ਦੇ ਵਿੱਚ ਲੈਂਦੇ ਬੰਦੇ, ਉਹ ਵੀ ਉਹਨਾਂ ਬੱਚਿਆਂ ਨੂੰ ਚੱਕਦੇ ਆ, ਉਹਨਾਂ ਨੂੰ ਭੜਕਾਉਂਦੇ ਆ ਵੀ ਤੁਹਾਡੇ ਨਾਲ ਆਹ ਹੋਇਆ ਹੈ। ਹੁਣ ਆਪਣੀ ਜਿਹੜਾ ਮਸਲਾ ਆ, ਜੇ ਅਸੀਂ ਜਨਰੇਸ਼ਨ ਆਪਣੀ ਦੇ ਅੰਦਰ ਕੁੱਟ-ਕੁੱਟ ਕੇ ਇਹ ਭਰੀ ਜਾਵਾਂਗੇ ਨਾ ਇੱਦਾਂ, ਇਹ ਦੋ ਗੱਲਾਂ ਬਹੁਤ ਖਤਰਨਾਕ ਆ। ਇੱਕ, ਅਸੀਂ ਖਾਸ ਆ ਵੀ ਜਿਨ ਵੀ ਸ਼ਕਤੀ ਨੇ ਰੱਬ ਨੇ ਬਣਾਇਆ ਸਾਨੂੰ, ਅਸੀਂ ਬੜੇ ਖਾਸ ਆ, ਇੰਪੋਰਟੈਂਟ ਆ ਅਸੀਂ, ਠੀਕ ਹੈ, ਜਿੱਦਾਂ ਸਿੱਖਾਂ ਦੇ ਅੰਦਰ ਭਰੀ ਜਾ ਰਹੀ ਹੈ, ਮੁਸਲਮਾਨਾਂ ਦੇ ਅੰਦਰ, ਬੱਚਿਆਂ ਅੰਦਰ ਵੀ ਇਹੀ ਹੈ। ਦੂਜੀ ਇਹ ਵੀ ਸਾਡੇ ਨਾਲ ਧੱਕਾ ਹੋਇਆ। ਇਹ ਦੋਏ ਖਿਆਲ ਜਿਹੜੇ ਆ ਤੁਹਾਨੂੰ ਜੀਣ ਨਹੀਂ ਦਿੰਦੇ, ਠੀਕ ਹੈ। ਸਾਡੇ ਨਾਲ ਸਰੋਤੇ ਆ ਜੀ, ਅਸੀਂ ਉਹਨਾਂ ਦੀ ਗੱਲ ਸੁਣ ਲਈਏ ਪਹਿਲਾਂ। ਹਾਂਜੀ, ਤੁਸੀਂ ਆਉਣੇ ਰਾਂ ਜੀ।
ਜੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪੰਜਾਬ ਤੋਂ ਬੋਲਦੇ ਹਾਂ, ਲੁਧਿਆਣੇ ਜ਼ਿਲ੍ਹੇ ਤੋਂ। ਦੂਜੀ ਵਾਰੀ ਗੱਲ ਕਰੀ ਅੱਜ ਤੁਹਾਡੇ ਨਾਲ।
ਹਾਂਜੀ।
ਹਾਂਜੀ ਭਾਜੀ, ਜਿਹੜਾ ਤੁਹਾਡਾ ਵਿਸ਼ਾ ਰੱਖਿਆ ਸੀਗਾ ਅੱਜ ਤੁਸੀਂ, ਹਜੇ ਥੋੜਾ ਟਾਈਮ ਹੀ ਹੋਇਆ ਸੁਣਦੇ ਨੂੰ ਮੈਨੂੰ ਵੀਹ ਕੁ ਮਿੰਟ ਹੀ।
ਹੂੰ।
ਵੀ ਜਿਹੜੇ ਗੁੰਡੇ ਲੋਕ ਕਿਵੇਂ ਪਾਰਟੀਆਂ 'ਚ ਮੂਹਰੇ ਆ ਜਾਂਦੇ ਆ, ਕਿਵੇਂ ਇਹ ਧੱਕਾ ਕਰਦੇ ਆ, ਪਹਿਲਾਂ ਛੋਟੇ ਤੱਕ ਛੋਟੇ ਲੈਵਲ ਤੋਂ ਉੱਠ ਕੇ ਉੱਪਰ ਤੱਕ ਕਿਵੇਂ ਜਾਂਦੇ।
ਹਾਂਜੀ।
ਇਸੇ ਤਰ੍ਹਾਂ ਹੁਣ ਜਿਵੇਂ ਇਹ ਭਾਜੀ ਚਲੇ ਗਏ, ਚਲੋ ਅੰਮ੍ਰਿਤਪਾਲ ਤਾਂ ਜੇਲ੍ਹ 'ਚ ਹੀ ਰੱਖਿਆ ਹੋਇਆ ਅਜੇ।
ਹੂੰ।
ਦੂਜਾ ਇੱਕ ਹੋਰ ਆ, ਨਸ਼ਾ ਜਿਹਾ ਬਾਹਲਾ ਕਰਿਆ ਹੁੰਦਾ ਉਹਦਾ, ਸਰਬਜੀਤ।
ਆਹ।
ਉਹ ਉੱਥੇ ਕੀ ਗੱਲ ਕਰਦਾ ਉਹ, ਕੀ ਉਹਨੂੰ ਲੋਕ ਕਿਹੜੀ ਨਿਗਾਹ ਨਾਲ ਦੇਖਦੇ ਹੋਣਗੇ ਜਦੋਂ ਉਹ ਪਾਰਲੀਮੈਂਟ 'ਚ ਬਹਿੰਦਾ ਉਹ।
ਨਹੀਂ, ਉਹਨਾਂ ਨੂੰ ਪਤਾ ਆ ਨਾ, ਜਿਹੜੇ ਜਿਹੜੇ ਉੱਥੇ ਬੰਦੇ ਬੈਠੇ ਉਹਨਾਂ ਨੂੰ ਪਤਾ ਆ ਵੀ ਸਾਡੇ ਵਾਲੇ ਕਿੰਨੇ ਕੁ ਪਾਣੀ 'ਚ ਆ,
ਬਸ। ਹਾਂ, ਹਾਂਜੀ ਹਾਂ।
ਠੀਕ ਆ। ਵੈਸੇ ਵੀ ਸਾਡੀ ਇੰਨੀ ਕੋਈ ਉਹਨਾਂ ਦੇ ਆਧਾਰ ਤੇ ਫਿਲਮਾਂ 'ਚ ਸਾਨੂੰ ਦਿਖਾਉਂਦੇ, ਫੇਰ ਅਸੀਂ ਰੌਲਾ ਪਾਉਣ ਲੱਗ ਪੈਂਦੇ ਵੀ ਸਿੱਖਾਂ ਦੀ ਬੇਇੱਜ਼ਤੀ ਕੀਤੀ ਆ, ਸਿੱਖਾਂ ਦੀ ਐਂ ਕੀਤੀ ਆ, ਠੀਕ ਆ, ਵੀ ਉਹ ਸਾਡੀ ਔਕਾਤ ਨੂੰ ਜਾਣਦੇ ਆ ਉਹ ਤਾਂ।
ਹਾਂ, ਕਿਉਂਕਿ ਉੱਥੇ ਕੋ ਵਧੀਆ ਤੋਂ ਵਧੀਆ ਜੈਨੂਅਨ ਬੰਦੇ ਵੀ Emm Pee ਬਣ ਕੇ ਗਏ ਆ, ਗੌਤਮ ਗੰਭੀਰ ਵਰਗੇ, ਹੋਰ ਕਿੰਨੇ ਵਧੀਆ ਵਧੀਆ ਐਕਟਰ ਨੇ, ਖਿਡਾਰੀ ਨੇ, ਜਿ- ਜਿਨ੍ਹਾਂ ਕੋਲੇ ਕੋਈ ਮਤਲਬ ਸ਼ਾਂਤੀ ਤੋਂ ਬਿਨਾਂ, ਪ੍ਰੇਮ ਤੋਂ ਬਿਨਾਂ ਕੋਈ ਵਿਸ਼ਾ ਹੀ ਨਹੀਂ ਹੋਰ ਦਿਮਾਗ 'ਚ ਜਿਨ੍ਹਾਂ ਦੇ,
ਹੂੰ। ਜੀ।
ਵੀ ਸਾਡੇ ਦੇਸ਼ ਦੀ ਤਰੱਕੀ ਕਿਵੇਂ ਹੋਣੀ ਆ।
ਆ ਜਿਹੜੀ ਤੁਸੀਂ ਰੋਡ ਦੀ ਗੱਲ ਕਰਦੇ ਸੀ, ਇੱਥੇ ਸਾਡੇ ਕੋਲ ਦੀਆਂ ਹੀ ਲੰਘਿਆ ਇਹ ਰੋਡ।
ਹੂੰ।
ਇੱਕ ਤਾਂ ਬਠਿੰਡੇ ਤੋਂ ਜਾਣਾ ਜਿਹੜਾ ਲੁਧਿਆਣੇ ਨੂੰ,
ਹਾਂਜੀ।
ਇਹ ਤਾਂ ਨਾਲ ਸਾਡੇ ਸਰਾਭਾ ਪਿੰਡ ਆ, ਇੱਥੋਂ ਦੀ ਵੀ ਲੰਘਿਆ ਵਾ।
ਹੂੰ।
ਸਾਡੇ ਇੱਕ ਲਿਹਾਜ਼ ਵਾਲੇ ਦੀ ਵੀ ਜ਼ਮੀਨ ਆਈ ਹੈ, ਇਹਨੂੰ ਸਾਲ ਪਹਿਲਾਂ ਉਣੰਜਾ ਲੱਖ ਕਿੱਲੇ ਦਾ ਅਕਾਊਂਟ 'ਚ ਪੈ ਗਿਆ ਸੀ। ਆਪਣੇ ਉਦੋਂ ਇੱਥੇ ਵੀਹ ਬਾਈ ਲੱਖ ਦਾ ਰੇਟ ਸੀ।
ਉਹ ਵੀਹ ਬਾਈ ਲੱਖ ਦਾ ਰੇਟ ਵੀ ਜੀ, ਜੇ ਨਾ ਤੁਸੀਂ ਉਸ ਜਿੱਥੇ ਬਾਈ ਲੱਖ ਕਹਿੰਦੇ ਆ ਤੁਸੀਂ,
ਹਾਂਜੀ।
ਜੇ ਉੱਥੇ ਪਿਛਲੇ ਦੋ ਤਿੰਨਾਂ ਸਾਲਾਂ ਵਿੱਚ ਜਿਹੜੀ ਕੋਈ ਜ਼ਮੀਨ ਵਿਕੀ ਆ ਉਹਦੀ ਰਜਿਸਟਰੀ ਕਿੰਨੇ ਦੀ ਹੋਈ, ਉਹ ਰਿਕਾਰਡ ਕਢਾਵੋ।
ਹਾਂ, ਰਜਿਸਟਰੀ ਘੱਟ 'ਚ ਹੁੰਦੀ ਹੈ ਜੀ।
ਨਹੀਂ, ਉਹ ਹਰੇ ਹਰੇਕ ਬੰਦਾ ਹੀ, ਕਿਉਂਕਿ ਪੰਜਾਬੀਆਂ ਨੂੰ ਆਦਤ ਆ ਨਾ ਪੰਜਾਬੀਆਂ ਦੀ, ਜੇ ਹੁਣ ਮੰਨ ਲਓ ਉਹਦੇ ਤੇ ਲੱਗਣਾ ਟੈਕਸ,
ਹਮ, ਹਾਂ ਹਾਂਜੀ।
ਅਗਲਾ ਕਹਿੰਦਾ ਵੀ ਚਲੋ ਇਦਾਂ ਕਰੋ ਜੀ, ਪੇਪਰਾਂ 'ਚ ਪੰਦਰਾਂ ਲੱਖ ਕਰ ਦਿਓ ਤੇ ਸੱਤ ਲੱਖ ਕੈਸ਼ ਦੇ ਦਿੰਦੇ ਤੁਹਾਨੂੰ।
ਹਾਂਜੀ ਹਾਂਜੀ।
ਹੁਣ ਜਦੋਂ ਸਰਕਾਰ ਲੱਗੀ ਕਰਨ, ਸਰਕਾਰ ਨੇ ਕਹਿਣਾ ਵੀ ਰਜਿਸਟਰੀ ਲਿਆਓ ਕਿੰਨੇ ਦੀ ਵਿਕੀ ਆ।
ਟੈਕਸ ਚੋਰੀ ਵੀ ਕਰਨੀ। ਹਾਂਜੀ। ਜੇ ਉਹ ਚੋਰੀਆਂ ਨਾ ਕਰੀਆਂ ਹੁੰਦੀਆਂ, ਹੋ ਸਕਦਾ ਹੋਰ ਦੇ ਦਿੰਦੇ ਉਹ।
ਫੇ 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 ਬਚੇ ਹੁਣ ਉਦੋਂ ਥੋੜਾ ਜਿਹਾ ਕਿਤੇ ਪੰਦਰਾਂ ਵੀਹ ਪੰਜਾਹ ਹਜ਼ਾਰ ਦੀ ਲੱਖ ਦੀ ਗੱਲ ਹੋਊਗੀ, ਜੇ ਕਿਤੇ ਟੈਕਸ ਟਾਈਮ ਸਿਰ ਪੇ ਬਾਈ ਲੱਖ ਦੀ ਰਜਿਸਟਰੀ ਹੁੰਦੀ,
ਹੂੰ ਹੂੰ ਹੂੰ। ਸਹੀ ਗੱਲ ਆ, ਸਹੀ ਗੱਲ ਆ।
ਫੇ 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 ਉਹ ਉਹ ਏਕੜ ਜਿਹੜਾ ਛਿਆਹਠ ਲੱਖ ਦਾ ਵਿਕਣਾ ਸੀ ਤੁਹਾਡਾ।
ਸਹੀ ਗੱਲ ਹੈ।
ਠੀਕ ਹੈ।
ਹਾਂਜੀ ਹਾਂਜੀ। ਭਾਜੀ ਤੁਸੀਂ ਬਾਹਲੀ ਬਰੀਕੀ ਨਾਲ ਸੋਚਦੇ ਹੋ, ਜਿੰਨਾ ਤੁ- ਤੁਹਾਡੇ ਕੋਲ ਸੈਂਸ ਆ, ਯਾਨੀ ਤੁਸੀਂ ਤਾਂ ਮਹਾਂਪੁਰਸ਼ ਹੋ ਸਾਡੇ।
ਉਹ ਨਹੀਂ, ਸਾਨੂੰ ਸਾਨੂੰ ਭੜਕਾ ਕੇ ਅਗਲੇ ਆਪਣਾ ਕੰਮ ਕਰਾ ਜਾਂਦੇ ਆ।
ਇਹ ਹੁੰਦੇ ਆ। ਹਾਂਜੀ
ਜਿਹੜਾ ਨਾ ਜਦੋਂ ਕੋਈ ਬੰਦਾ ਆ ਕੇ ਤੁਹਾਨੂੰ ਗੱਲ ਕਹਿੰਦਾ ਆ
ਹਾਂਜੀ।
ਕੋਈ ਵੀ ਕੰਮ, ਜੇ ਹੁਣ ਤੁਸੀਂ ਸੁੱਤੇ ਪਏ, ਅਗਲਾ ਕਹਿੰਦਾ ਵੀ ਤੂੰ ਇੱਥੇ ਬਿਸਤਰੇ ਤੇ ਇਦਾਂ ਪਿਆ ਰਹੂੰਗਾ, ਚੱਲ ਉੱਠ ਤੈਨੂੰ ਸ਼ਹਿਰ 'ਚ ਵੱਡਾ ਮਕਾਨ ਬਣਾ ਕੇ ਦੇਣਾ, ਵੀ ਚੱਲ ਉੱਠ ਟਰੈਲੀ ਤੇ ਬੈਠ ਆਪਾਂ ਚੱਲੀਏ ਉੱਥੇ ਇਦਾਂ ਪੰਜ ਪੰਜ ਲੱਖ ਮਿਲਣਾ, ਚੱਲ ਆਹ ਕਰੀਏ ਆਪਾਂ ਟਿਊਬ ਲਵਾ ਕੇ ਦਿੰਨੇ ਤੁਹਾਨੂੰ।
ਹਾਂਜੀ।
ਪਹਿਲਾ ਖਿਆਲ ਆਉਣਾ ਚਾਹੀਦਾ ਦਿਮਾਗ ਦੇ ਵਿੱਚ ਵੀ ਇਹਦਾ ਮੋਟਿਵ ਕੀ ਆ, ਇਹ ਕਿਉਂ ਕਹਿਣ ਆਇਆ ਮੈਨੂੰ।
ਹਮ। ਹੁਣ ਇੱਥੇ ਪਿੰਡ ਪਿੰਡ ਜਿਹੜੀਆਂ ਜਥੇਬੰਦੀਆਂ ਜੀਆਂ ਆਹ ਬਣਾਈਆਂ ਸੀ ਧਰਨੇ ਤੇ ਜਾਣ ਨੂੰ, ਉਦੋਂ ਵੀਹ ਵਾਲੇ ਧਰਨੇ ਚ, ਇੱਕੀ ਵਾਲੇ ਚ, ਛੋਟੇ ਛੋਟੇ ਪਿੰਡਾਂ 'ਚ ਕਦੋਂ ਜਥੇਬੰਦੀਆਂ ਆਉਂਦੀਆਂ ਸੀ, ਉਹ ਬੰਦੇ ਪੰਜ ਪੰਜ ਜਾਂਦੇ ਹੁੰਦੇ ਸੀ ਜਿਹੜੇ ਜਮਾ ਪਿਓਰ ਵਿਹਲੇ।
ਹੂੰ ਹੂੰ ਆਹ।
ਜਾਣੀ ਸਾਡੇ ਪਿੰਡ 'ਚ ਪੰਜ ਸੱਤ ਬੰਦੇ ਪੱਕੇ ਸੀ, ਉਹਨਾਂ ਨੂੰ ਜੇ ਹੁਣ ਇਹਨਾਂ ਨੇ ਅਖੀਰੀ ਮਜਬੂਰ ਕਰਤਾ, ਕਹਿੰਦੇ ਵੀ ਸਾਰੇ ਕਿਸਾਨ ਆ ਆਪਾਂ, ਵੀ ਤੂੰ ਮੈਨੂੰ ਕਹਿੰਦੇ ਜਾਂਦਾ ਹੀ ਨਹੀਂ।
ਆਹ।
ਉਹ ਮੇਰੇ ਇੱਕ ਸੀਗਾ ਰੱਖਿਆ ਹੋਇਆ ਚੇਲਾ ਜਿਹਾ, ਉਹਨੂੰ ਮੈਂ ਪੰਜ ਸੌ ਰੁਪਈਆ ਮੈਂ ਕਿਹਾ ਲੈ ਲਈ ਚਾਹੇ ਦਿਹਾੜੀ ਦਾ।
ਹੂੰ
ਉਹ ਕਹਿੰਦਾ ਤੂੰ ਮੈਨੂੰ ਦੋ ਸੌ ਹੀ ਦੇ ਦੀ, ਕਹਿੰਦਾ ਉੱਥੇ ਤਾਂ ਨਜ਼ਾਰੇ ਹੀ ਬੜੇ ਆ।
ਹੂੰ ਹੂੰ
ਕਹਿੰਦਾ ਤੂੰ ਮੈਨੂੰ ਆਪ ਦੇ ਆਪਦੇ ਨੀ ਉਹ ਭੇਜ ਦਿਆ ਕਰ। ਭਾਜੀ ਮੇਰੇ ਸਾਰੇ ਲਿਹਾਜ਼ ਵਾਲੇ ਵੀ, ਮੈਂ ਤਾਂ ਹੁਣ ਤੁਹਾਨੂੰ ਸੁਣਦਾ ਸੀ, ਮੈਂ ਕਦੋਂ ਜਾਣਾ ਸੀ ਉੱਥੇ। ਨਾਲੇ ਇੰਨਾ ਕੁ ਤਾਂ ਦਿਮਾਗ ਰੱਖਦੇ ਆ, ਮੈਂ ਉਹਨੂੰ ਭੇਜਣਾ, ਆਪਦੀ ਵਾਰੀ ਆਉਣੀ ਜਦੋਂ ਮੇਰੀ ਪਿੰਡ ਦੇ ਵਿੱਚ ਮਹੀਨੇ ਕੁ ਬਾਅਦ ਵਾਰੀ ਆਉਂਦੀ ਸੀ ਮੇਰੀ।
ਹਾਂ ਹਾਂ।
ਜਾਣੀ ਉਹ ਹੋਰ ਵੀ ਮੈਨੂੰ ਦੇਖ ਕੇ ਦੋ ਚਾਰ ਉਹਨੂੰ ਭੇਜਣ ਜਾਣੀ, ਉਹ ਬੰਦਾ ਜੀ ਪੱਕਾ ਉੱਥੇ ਹੀ ਰੱਖਿਆ।
ਨਹੀਂ ਫਿਰ ਬਸ ਫਿਰ ਉਹਦੇ ਚੋਂ ਅਸੀਂ
ਉਹ ਨਹੀਂ ਆਇਆ। ਅਖੀਰੀ ਉਹ ਵਿਚਾਰਾ ਜਿੱਤ ਕੇ ਆਇਆ।
ਹੁਣ ਦੁਬਾਰੇ ਲੋਕਾਂ ਦਾ ਨਾ ਕੋਈ ਇੰਟਰਸਟ ਹੋਇਆ, ਨਾ ਕੋਈ ਲੈਣਾ ਨਾ ਦੇਣਾ।
ਨਹੀਂ, ਉਹ ਪਹਿਲਾਂ ਵਾਲਿਆਂ ਨੇ ਫਾਇਦਾ ਹੀ ਲਿਆ ਨਾ ਸਾਰਾ, ਸਾਰੇ ਸਾਰੇ ਪੋਲੀਟੀਕਲ ਪਾਰਟੀ ਬਣਾ ਕੇ ਹਨਾ ਕਰਨ ਦੇ ਲਈ।
ਹੂੰ।
ਹੁਣ ਦਲਜੀਤ ਨੂੰ ਉੱਥੇ ਕਿਸਾਨ ਮੋਰਚੇ ਵੇਲੇ, ਗੁਰਬਖਸ਼ Singh ਭੁੱਖ ਹੜਤਾਲ ਵੇਲੇ ਬੈਠਾ, ਉਦੋਂ ਮਾਫੀਆ ਮੰਗਾਈ ਗਿਆ, ਰੌਲਾ ਪਾਈ ਗਏ। ਮੁੜ ਕੇ ਕਿਸਾਨ ਮੋਰਚੇ ਵੇਲੇ ਜੀ ਇੱਕ ਕਰੋੜ ਦੇ ਦਿੱਤਾ ਇੱਦਾਂ, ਹੁਣ ਮੋਦੀ ਨਾਲ ਬਹਿ ਗਿਆ ਜਾ ਕੇ।
ਹਾਂ ਹਾਂ, ਉਦੋਂ ਉਹਦੀ ਹੁਣ ਕੱਲ ਬਿਆਨ ਜਿਹਾ ਵੀ ਆਇਆ ਮਨਜੀਤ ਰਾਏ ਦਾ, ਕਹਿੰਦਾ ਹਜੇ ਅਸਲੀ ਗੱਲ ਉਹ ਦੱਸੂਗਾ, ਤੁਸੀਂ ਐਡੀ ਕਾਹਲੀ ਨਾ ਕਰੋ, ਉਹਨੂੰ ਵੱਡੀ ਨਾ ਕਰੋ ਦਲਜੀਤ ਦੀ।
ਹੂੰ ਹੂੰ
ਕਹਿੰਦਾ ਉਹ ਖਬਰਾਂ ਆਪਣੇ ਪੱਖ ਲਈ ਗਿਆ ਹੋਵੇ।
ਉਹ ਨਹੀਂ ਨਹੀਂ, ਵੈਸੇ ਵੀ ਵੈਸੇ ਵੀ ਵੈਸੇ ਵੀ ਇਹ ਰੌਲਾ ਪਾਉਂਦੇ ਸੀ ਵੀ ਇਹ ਦਲਜੀਤ ਨੇ ਜਦੋਂ ਇੰਡੀਆ ਤੋਂ ਬਾਹਰ ਜਿੰਨੇ ਸ਼ੋਅ ਕੀਤੇ, ਉੱਥੇ ਇੰਡੀਆ ਦਾ ਝੰਡਾ ਲਹਿਰਾਇਆ, ਵੀ ਇੰਡੀਆ ਦੇ ਕਿਸੇ ਸ਼ੋਅ ਦੇ ਵਿੱਚ ਇੰਡੀਆ ਦਾ ਝੰਡਾ ਨਹੀਂ ਲਹਿਰਾਇਆ ਦੇਖਿਆ, ਉਹ ਪੰਜਾਬ ਦੀ ਖਾਲਿਸਤਾਨ ਦੀ ਗੱਲ ਕਰਦਾ ਉਹ।
ਮਤਲਬ ਬਿਆਨ ਉਹੀ ਆਪਦੀਆਂ ਕਿਆ ਕਰਨ। ਹਾਂਜੀ ਹਾਂ। ਆਹੋ।
ਤੇ ਅੱਛਾ, ਤੇ ਤੁਸੀਂ ਆਪੇ ਹੀ ਅਰਥ ਕੱਢੀ ਜਾਂਦੇ ਅਗਲੇ ਦੇ।
ਤੇਰਾ ਕੋਲ ਆਪੇ ਹੀ ਆਪੇ ਜਵਾਬ ਦੇ ਦਿੰਦੇ ਆ, ਅਗਲੇ ਦਿਨ ਆਪੇ ਹੀ ਉਹਦੇ ਵਿਰੋਧਤਾ ਕਰ ਲੈਂਦੇ ਆ।
ਨਹੀਂ ਪੱਕੀ ਦੇਖੋ ਜੀ, ਸਿੱਧਰੀ ਜਿਹੀ ਗੱਲ ਆ ਵੀ ਜਿਹੜੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਬੰਦੇ ਆ ਨਾ, ਗਾਉਣੇ ਵਾਲੇ, ਕੋਈ ਲਿਖਣੇ ਵਾਲੇ, ਕੋਈ ਨੱਚਣੇ ਵਾਲੇ, ਆਰਕੈਸਟਰਾ, ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਜੇ ਉਹਨੇ ਕੰਮ ਕਰਨਾ ਆ ਤੇ ਇਹ ਜਿਹੜੀ ਨਿਹੰਗਾਂ ਵਾਲੀ ਟਕਸਾਲ ਵਾਲੀ ਧਿਰ ਆ ਨਾ,
ਕਿਉਂਕਿ ਹੂੰ। ਹਾਂਜੀ ਹਾਂਜੀ।
ਇਹਦੇ ਨਾਲ ਵਿਗਾੜ ਪਾ ਕੇ ਨਹੀਂ ਸਰਨਾ।
ਨਹੀਂ ਨਹੀਂ, ਇਹ ਤਾਂ ਉਹਨੇ ਕਾਬੂ ਚ ਕਰ ਲੈਣਾ, ਚਾਹੇ ਕਿਸੇ ਤਰ੍ਹਾਂ ਕਰੇ, ਇਹਨਾਂ ਨੂੰ ਤਾਂ ਜੁੱਤੀਆਂ ਮਾਰ ਕੇ ਕਰੇ।
ਤੇ ਜਿਸ ਕਰਕੇ ਜਿਸ ਕਰਕੇ ਸਾਰਿਆਂ ਦਾ ਜ਼ੋਰ ਲੱਗਾ ਆ ਵੀ ਜਦੋਂ ਇਹ ਕੋਈ ਕੰਮ ਉਲੀਕਦੇ ਆ ਨਾ, ਇਹਨਾਂ ਦੇ ਹੱਕ ਵਿੱਚ ਸਟੇਟਮੈਂਟ ਦੇ ਦਿਓ, ਚਾਹੇ ਭਿੰਡਰਾਂ ਵਾਲੇ ਦੇ ਹੱਕ 'ਚ ਦੇ ਦਿਓ, ਚਾਹੇ ਪਾਣੀਆਂ ਦੇ ਬਾਰੇ ਕਹਿ ਦਿਓ, ਚਾਹੇ ਪੰਜਾਬ ਦੇ ਬਾਰੇ।
ਹਾਂ।
ਜਿੰਨੇ ਪੰਜਾਬੀ ਫਿਲਮਾਂ ਦੇ ਐਕਟਰ ਆ,
ਹਾਂਜੀ
ਉਹਨਾਂ ਨੂੰ ਪਤਾ ਵੀ ਜਦੋਂ ਸ਼ੂਟਿੰਗ ਕਰਨ ਜਾਣਾ ਕਿਤੇ, ਇਹਨਾਂ ਨੇ ਚਾਰ ਪੰਜ ਨਿਹੰਗ ਭੇਜ ਦੇਣੇ, ਉੱਥੇ ਰੌਲਾ ਪੈ ਜਾਣਾ।
ਹਾਂਜੀ ਹਾਂਜੀ।
ਵੀ ਜੇ ਇਹਨਾਂ ਨੂੰ ਜਾਂ ਪੈਸੇ ਦੇ ਕੇ ਮੂੰਹ ਬੰਦ ਕਰ ਦਿਓ ਇਹਨਾਂ ਦਾ, ਜਾਂ ਇਹਨਾਂ ਦੇ ਹੱਕ 'ਚ ਬੋਲ ਕੇ ਕਰ ਦਿਓ।
ਬਸ ਉਹਨਾਂ ਨੇ ਗੁੰਡਿਆਂ ਤੋਂ ਆਪਦਾ ਖਹਿੜਾ ਤਾਂ ਛਡਾਉਣਾ ਹੀ ਹੈ ਜੀ ਕਿਸੇ ਤਰੀਕੇ ਨਾਲ।
ਬਸ ਉਹ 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 ਹੁਣ ਇੱਥੇ ਅਸੀਂ ਇੰਡੀਆ ਤੋਂ ਬਾਹਰ ਜਿੰਨੇ ਸੋਸ਼ਲ ਮੀਡੀਆ ਤੇ ਬੰਦੇ ਇਹਨਾਂ ਦੇ ਹੱਕ 'ਚ ਬੋਲਦੇ ਦੇਖੇ ਆ ਅਸੀਂ, ਉਹਨਾਂ 'ਚੋਂ ਕੋਈ ਵੀ ਇਦਾਂ ਦਾ ਬੰਦਾ ਨਹੀਂ ਹੈਗਾ ਜਿਹਦਾ ਕਿਰਦਾਰ ਉਦਾਂ ਦਾ ਆ।
ਹੁਣ ਆਪਸ ਵਿੱਚ ਜੇ ਕਦੇ ਇੱਥੇ ਧੂਈ ਧਾਈ ਤੇ ਇਕੱਠੇ ਵੀ ਹੋ ਜਾਂਦੇ ਆ ਪੰਜ ਸੱਤ ਬੰਦੇ ਜਿਹੜੇ ਵਿੱਚ ਵਿਹਲੇ ਜਿਹੇ ਹੁੰਦੇ ਆ, ਕਹਿੰਦੇ ਯਾਰ ਇੱਕ ਹੀ ਐਨ ਆਰ ਆਈਆਂ ਨੇ ਧਰਨੇ ਦੀ ਸਪੋਰਟ ਨਹੀਂ ਕਰੀ, ਉੱਥੇ ਬਦਾਮ ਨਹੀਂ ਵੰਡੇ, ਉੱਥੇ ਉਹ ਨਹੀਂ ਵੰਡਿਆ, ਫਲਾਨਾ ਨਹੀਂ। ਮੈਂ ਮੁਫਤ ਦੇ ਖਾਤੇ ਹੋਇਆ ਤੁਹਾਡੇ, ਕਿਸੇ ਨੇ ਭੂਰੇ ਲੈ ਆਉਣੇ, ਜੁੱਤੀਆਂ ਲੈ ਆਉਣੀਆਂ, ਉੱਤੇ ਉਹ ਸੌ ਸੌ ਰੁਪਈਏ ਦੀਆਂ ਰਬੜ ਦੀਆਂ ਜੁੱਤੀਆਂ ਪੰਜ ਪੰਜ ਜੋੜੇ ਲਈ ਫਿਰਨੇ, ਕੀ ਯਾਰ ਲੋਕਾਂ ਦਾ ਦੇਖ ਕੇ ਸਗੋਂ ਉਹਨਾਂ ਨੂੰ ਭੈਣ ਚੋਦ ਨੂੰ ਹਾੜ ਕਹਿੰਦੇ ਨਹੀਂ ਹੁੰਦੇ ਤੁਸੀਂ ਹੜ ਦੂ।
ਆ ਕੋਈ ਨਹੀਂ, ਗਾਲ ਗਾਲ ਦੋ।
ਹੜ
ਗਾਲ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ ਬਾਈ।
ਤੁਹਾਡੀਆਂ ਗੱਲਾਂ ਜਮਾਂ ਹੀ ਸੱਚ ਹੁੰਦੀਆਂ ਭਾਜੀ, ਜਮਾਂ ਹੀ ਸੱਚ। ਜਿਹੜੀਆਂ ਤੁਸੀਂ ਉਸ ਧਰਨੇ ਵੇਲੇ ਕਹਿੰਦੇ ਹੁੰਦੇ ਸੀ, ਉਹ ਆਹ ਧਰਨੇ ਵੇਲੇ ਸਾਰੀਆਂ ਹੀ ਪਤਾ ਲੱਗ ਗਈਆਂ।
ਹੂੰ ਉਹ ਨਹੀਂ ਨਹੀਂ, ਉਹ ਤਾਂ ਦੇਖੋ ਇੱਦਾਂ ਨਾ ਪੰਜਾਬੀਆਂ ਦਾ ਜਿੱਦਾਂ ਜਿਹੜਾ ਜਿਹਨੇ ਭੇਡਾਂ ਰੱਖੀਆਂ ਹੁੰਦੀਆਂ, ਉਹ ਭੇਡਾਂ ਦੇ ਸੰਬੰਧ ਜਦੋਂ ਕੋਈ ਗੱਲ ਕਰਦੇ ਆ, ਅਗਲੇ ਨੂੰ ਪਤਾ ਹੁੰਦਾ ਵੀ ਨਹੀਂ ਬਾਕੀ ਜੋੜ ਘਟਾਓ ਜੋ ਮਰਜ਼ੀ ਕਰੋ, ਮੈਨੂੰ ਭੇਡਾਂ ਦੇ ਸੁਭਾਅ ਬਾਰੇ ਪਤਾ ਆ, ਹਨਾ।
ਹੂੰ। ਹੂੰ।
ਹੁਣ ਪੰਜਾਬੀਆਂ ਦੇ ਸੁਭਾਅ ਬਾਰੇ ਤਾਂ ਪਤਾ ਹੀ ਆ।
ਸਹੀ ਗੱਲ।
ਸਾਡੇ ਅਸੀਂ ਜਿੰਨੇ ਖੁਦਗਰਜ਼ ਆ, ਅਸੀਂ ਇਹ ਤਾਂ ਜਿਹੜੀ ਪੰਜਾਬੀ ਮਾਂ ਬੋਲੀ, ਹੁਣ ਜਿਹੜੇ ਕਲਾਕਾਰ ਰੌਲਾ ਪਾਉਂਦੇ ਵੀ ਪੰਜਾਬੀ ਮਾਂ ਬੋਲੀ ਆ, ਸਾਡੇ ਇੱਥੇ ਹਫਤਾ ਮਨਾਉਣ ਲੱਗੇ ਹੁੰਦੇ ਆ ਵੀ ਤੁਸੀਂ ਯਾਰ ਚਾਰ ਅੱਖਰ ਲਿਖਾਉਣੇ ਵੈਬਸਾਈਟ ਦੇ ਉੱਤੇ, ਉਹਦੇ ਪੰਜਾਹ ਡਾਲਰ ਲੈਂਦੇ ਆ।
ਹੂੰ। ਹਾਂ। ਹਾਂਜੀ।
ਤੁਸੀਂ ਤਾਂ ਕਹਿਣਾ ਵੀ ਪੰਜਾਬੀ ਜੀਂਦੀ ਰਹੇ, ਤੁਹਾਡੀ ਦੁਕਾਨ ਉਹਦੇ ਕਰਕੇ ਚੱਲਦੀ ਆ।
ਬਿਲਕੁਲ ਬਿਲਕੁਲ।
ਹੁਣ ਜਿਹੜਾ ਬੰਦਾ ਮੇਰੇ ਵਰਗਾ ਰੇਡੀਓ ਤੇ ਬੈਠਾ, ਪੰਦਰਾਂ ਬੰਦੇ ਬੋਲਦੇ ਆ, ਸਾਰਿਆਂ ਦੀ ਤਨਖਾਹ ਚੱਲਦੀ ਆ, ਦੋ ਦੋ ਹਜ਼ਾਰ ਡਾਲਰ ਮਹੀਨੇ ਦਾ ਹਫਤੇ ਦਾ ਚੱਕਦੇ ਆ, ਉਹ ਤਾਂ ਕਹਿਣਗੇ ਵੀ ਪੰਜਾਬੀ ਚੱਲਦੀ ਰਹੇ।